ਸਾਰਿਆਂ ਨੂੰ, ਜਿਵੇਂ ਕਿ ਅੱਗੇ ਵੀ ਅਕਸਰ ਹੀ ਆਪਾਂ ਕਹਿੰਦੇ ਰਹਿੰਦੇ ਹਾਂ ਕਿ ਇਨਸਾਨ ਨੂੰ ਦੋ ਚੀਜ਼ਾਂ ਜਿਹੜੀਆਂ ਜ਼ਿੰਦਗੀ 'ਚ ਉੱਠਣ ਨਹੀਂ ਦਿੰਦੀਆਂ, ਇੱਕ ਜ਼ਹਿਮਤ ਤੇ ਦੂਜਾ ਮੁਕੱਦਮਾ। ਜੇ ਗੱਲ ਕਰੀਏ, ਅੱਜ ਇੱਕ ਪਰਿਵਾਰ ਆਪਣੇ ਕੋਲੇ ਘਰੇ ਪਹੁੰਚਿਆ, ਜਿੰਨੀ ਜੋਗੀ ਸੀ ਮੈਂ ਵੀ ਇਹਨਾਂ ਦੀ ਸਪੋਰਟ ਕੀਤੀ ਆ। ਸੋ ਇਹ ਪਰਿਵਾਰ ਗੋਗੋਆਣੀ, ਪਿੰਡ ਗੋਗੋਆਣੀ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਦਾ ਰਹਿਣ ਵਾਲਾ ਜਿਹੜਾ ਇਹ ਪਰਿਵਾਰ ਹੈ, ਇਹਨਾਂ ਦਾ ਬੱਚਾ ਦੀਪ ਹਸਪੀਟਲ ਲੁਧਿਆਣੇ ਦੇ ਵਿੱਚ ਦਾਖਲ ਹੈ, ਜਿਹੜਾ ਕਿ ਜ਼ਿੰਦਗੀ ਤੇ ਮੌਤ ਦੀ ਵਿਚਾਰਾ ਲੜਾਈ ਲੜ ਰਿਹਾ ਤੇ ਪਰਿਵਾਰ ਬਹੁਤ ਜ਼ਿਆਦਾ ਗਰੀਬ ਆ। ਪਰਿਵਾਰ ਇੰਨਾ ਅਫੋਰਡ ਨਹੀਂ ਕਰ ਸਕਦਾ ਕਿ ਉਹ ਬੱਚੇ ਦਾ ਰੋਜ਼ ਦਾ ਜਿਹੜਾ ਬਿੱਲ ਆ ਉਹ ਪੇ ਕਰ ਸਕੇ। ਸੋ ਮੈਂ ਸਾਰਿਆਂ ਤੋਂ ਪਹਿਲਾਂ ਤਾਂ ਗੋਗੋਆਣੀ ਨਗਰ ਦੇ ਲੋਕਾਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਸਪੋਰਟ ਕੀਤੀ ਜਾਵੇ, ਫਿਰ ਆਲੇ ਦੁਆਲੇ ਦੇ ਇਲਾਕੇ ਨੂੰ। ਤੇ ਨਾਲ ਮੈਂ ਉਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਕਰਦੀ ਹਾਂ ਕਿ ਜਿਹੜੇ ਭੈਣ ਭਰਾ ਕਾਫੀ ਜਿਹੜੇ ਨੌਜਵਾਨਾਂ ਦਾ ਜਾਂ ਬੱਚਿਆਂ ਦਾ ਇਲਾਜ ਕਰਵਾ ਚੁੱਕੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਇਸ ਪਰਿਵਾਰ ਦੀ ਬਾਂਹ ਜਿਹੜੀ ਜ਼ਰੂਰ ਫੜੀ ਜਾਵੇ। ਸਭ ਤੋਂ ਜ਼ਰੂਰੀ ਗੱਲ ਆ ਜਿਹੜੀ ਕਿ ਜਿਹੜਾ ਇਸ ਪਰਿਵਾਰ ਦੇ ਨਾਲ ਹੀ ਸਿੱਧਾ ਰਾਬਤਾ ਕੀਤਾ ਜਾਵੇ, ਪਿੰਡ ਗੋਗੋਆਣੀ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ। ਇਸ ਪਰਿਵਾਰ ਦਾ ਜਿਹੜਾ ਫੋਨ ਨੰਬਰ ਹੈਗਾ ਜੀ ਉਹ 95927 25046, 95927 25046, 95927 25046। ਇਸ ਕੰਟੈਕਟ ਨੰਬਰ ਤੇ ਤੁਸੀਂ ਜਿਹੜਾ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਆ। ਮੈਂ ਵੀਰ ਨੂੰ ਕਹੂੰ, ਵੀਰੇ ਉਸ ਬੱਚੇ ਦੀ ਵੀਡੀਓ ਵੀ ਮਾੜੀ ਜਿਹੀ ਕੱਢ ਕੇ ਦਿਓ। ਸੋ ਇਹ ਪਰਿਵਾਰ ਅੱਜ ਆਪਣੇ ਕੋਲੇ ਘਰ ਆਇਆ ਸੀਗਾ। ਇਹ ਪਰਿਵਾਰ ਨੇ ਕਿਹਾ ਕਿ ਸਾਡੀ ਭੈਣੇ ਜ਼ਰੂਰ ਸਪੋਰਟ ਕਰੋ, ਸਾਡੀ ਵੀਡੀਓ ਪਾਓ। ਹਰ ਇੱਕ ਬੰਦਾ ਇਨਸਾਨੀਅਤ ਦੇ ਤੌਰ ਤੇ ਜੇ ਕੋਈ ਆਪ ਸਪੋਰਟ ਨਹੀਂ ਨਾ ਕਰ ਸਕਦਾ, ਉਹ ਵੀਰ ਨੂੰ ਮੇਰੀ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸ਼ਾਇਦ ਕਿਸੇ ਉਸ ਇਨਸਾਨ ਤੱਕ ਪਹੁੰਚ ਜੇ ਜਿਹੜਾ ਇਨਸਾਨ ਇਹਨਾਂ ਦੇ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਇਸ ਪਰਿਵਾਰ ਦੇ ਨਾਲ ਖੜਾ ਹੋ ਸਕੇ। ਤੇ ਸੋ ਨਾਲ ਹੀ ਆਪਾਂ ਤੁਹਾਨੂੰ ਦਿਖਾਉਂਦੇ ਆ ਉਹ ਬੱਚੇ ਦੀ ਜਿਹੜੀ ਵੀਡੀਓ ਆ। ਸੋ ਥੋੜਾ ਜਿਹਾ ਨੇੜੇ ਨੂੰ ਆਣ ਕੇ ਬੇਟੇ ਆ ਵੀਡੀਓ ਦਿਖਾਈ ਜਾਵੇ। ਸੋ ਇਹ ਜਿਹੜਾ ਬੱਚਾ ਵਿਚਾਰਾ ਇਹ ਜ਼ਿੰਦਗੀ ਤੇ ਮੌਤ ਦੀ ਜਿਹੜੀ ਉਹ ਲੜਾਈ ਲੜ ਰਿਹਾ ਬੱਚਾ ਹਸਪੀਟਲ ਦੇ ਵਿੱਚ ਆ। ਸੋ ਸਾਡੇ ਇਲਾਕੇ ਦਾ, ਸਾਡੇ ਏਰੀਏ ਦਾ, ਇਸ ਲਈ ਮੈਂ ਸਾਰੇ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਬੇਨਤੀ ਕਰਦੀ ਆ ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਪਿੰਡ ਜੀਰਾ ਬਲਾਕ ਦੇ ਵਿੱਚ ਪੈਂਦੇ ਆ, ਉਹ ਸਾਰੇ ਪੰਚ ਸਰਪੰਚ, ਕੋਈ ਵੱਡੀ ਗੱਲ ਨਹੀਂ ਜੇ ਤੁਸੀਂ 5-500 ਰੁਪਈਆ ਵੀ ਸਾਰੇ ਇਲਾਕੇ ਵਾਲੇ ਇਕੱਠਾ ਕਰਕੇ ਦਿਓ। ਇੱਕ ਪਿੰਡ ਦੇ ਵਿੱਚੋਂ ਇੱਕ ਇੱਕ ਘਰ ਜੇ ਤੁਸੀਂ 100-100, 50-50 ਰੁਪਈਏ ਵੀ ਇਕੱਠੇ ਕਰੋ ਤਾਂ ਇੱਕ ਗਰੀਬ ਪਰਿਵਾਰ ਦੇ ਬੱਚੇ ਦੀ ਜਿਹੜੀ ਜ਼ਿੰਦਗੀ ਬਚ ਸਕਦੀ ਆ। ਸੋ ਨਾਲ ਹੀ ਗੱਲ ਕਰਦੇ ਆ ਆਪਾਂ, ਉਹ ਬੱਚੇ ਦਾ ਦਾਦਾ ਤੇ ਨਾਲ ਉਹਨਾਂ ਦੇ ਪਿੰਡ ਦੇ ਆਏ ਆ। ਹਾਂਜੀ, ਕੀ ਬੱਚੇ ਨੂੰ ਪ੍ਰੋਬਲਮ ਕੀ ਸੀ ਜੀ?
ਇਨਫੈਕਸ਼ਨ ਵੀ ਬਹੁਤ ਵਧੀ ਗਈ ਹੈ।
ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ।
ਪਿਸ਼ਾਬ ਦਾ ਬੰਨ ਪੈ ਗਿਆ ਜੀ।
ਅੱਛਾ, ਬਾਥਰੂਮ ਦਾ ਇੱਕ ਬੰਨ ਪੈ ਗਿਆ। ਕਿੰਨੀ ਦੇਰ ਦਾ ਬੱਚਾ ਜੀ?
ਇਹ 3.5 ਸਾਲ ਹੋ ਗਏ।
3.5 ਸਾਲ ਦਾ। ਬਾਈ ਜੀ ਕਹਿੰਦੇ ਕਿ ਉਹਨੂੰ ਇਨਫੈਕਸ਼ਨ ਹੋ ਗਈ ਸੀ, ਬਾਥਰੂਮ ਦਾ ਜਿਹੜਾ ਬੰਨ ਪੈ ਗਿਆ ਸੀ, 3.5 ਸਾਲ ਦਾ ਬੱਚਾ। ਸੋ ਜ਼ਰੂਰ ਇਹਨਾਂ ਭਰਾਵਾਂ ਦੀ ਮਦਦ ਕਰੋ, ਕਿਉਂਕਿ ਕੋਈ ਵੀ ਕਿਤੇ ਵੀ ਆਉਂਦਾ ਇੱਕ ਆਸ ਦੇ ਨਾਲ, ਆਸ ਤੱਕ ਕੇ ਆਉਂਦਾ। ਸੋ ਇਹ ਗਰੀਬ ਪਰਿਵਾਰ ਹੈ ਵਿਚਾਰਾ, ਗਰੀਬ ਪਰਿਵਾਰ ਦੀ ਜਿਹੜੀ ਜ਼ਰੂਰ ਮਦਦ ਕੀਤੀ ਜਾਵੇ, ਕਿਉਂਕਿ ਸਿਆਣੇ ਕਹਿੰਦੇ ਆ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ। ਜੇ ਅੱਜ ਤੁਸੀਂ ਇਸ ਪਰਿਵਾਰ ਦੇ ਨਾਲ ਖੜੋਗੇ, ਇਸ ਪਰਿਵਾਰ ਦੇ ਬੱਚੇ ਨੂੰ ਇੱਕ ਨਵੀਂ ਜ਼ਿੰਦਗੀ ਮਿਲੂਗੀ, ਤਾਂ ਮੈਨੂੰ ਲੱਗਦਾ ਪਰਮਾਤਮਾ ਉਹਦਾ ਫਲ ਤੁਹਾਨੂੰ ਜ਼ਰੂਰ ਦੇਊਗਾ। ਸੋ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ, ਇੱਕ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਦੂਸਰਾ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ। ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ। ਸੋ ਸਾਰੇ ਭੈਣਾਂ ਭਰਾਵਾਂ ਨੂੰ, ਹਰ ਨਗਰ ਨੂੰ, ਜਿੰਨੇ ਵੀ ਜੀਰਾ ਬਲਾਕ ਦੇ ਵਿੱਚ ਨਗਰ ਆਉਂਦੇ ਆ, ਸਾਰੇ ਪੰਚਾਂ ਸਰਪੰਚਾਂ ਨੂੰ, ਪੰਚਾਇਤਾਂ ਨੂੰ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ, ਤਾਂ ਜੋ ਇਹਨਾਂ ਦਾ ਬੱਚਾ ਜਿਹੜਾ ਤੰਦਰੁਸਤ ਹੋ ਕੇ ਆਪਣੇ ਵਿੱਚ ਆ ਸਕੇ। ਜਦੋਂ ਬੱਚਾ ਤੰਦਰੁਸਤ ਹੋ ਕੇ ਆ ਗਿਆ ਤਾਂ ਕੋਸ਼ਿਸ਼ ਕਰਾਂਗੇ ਇੱਕ ਵੀਡੀਓ ਉਸ ਬੱਚੇ ਦੀ ਤੁਹਾਡੇ ਨਾਲ ਸਾਂਝੀ ਕਰਨ ਦੀ। ਅੱਜ ਵਿਚਾਰੇ ਇਹ ਕਹਿ ਰਹੇ ਕਿ ਮਤਲਬ ਕਿ 25 ਤੋਂ 30 ਹਜ਼ਾਰ ਰੁਪਈਆ ਰੋਜ਼ ਦਾ ਦੀਪ ਹਸਪੀਟਲ ਦਾ ਖਰਚਾ। ਸੋ ਇਸ ਲਈ ਮੈਂ ਸਾਰੇ ਵੀਰਾਂ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਤੁਸੀਂ ਜਿਹੜਾ ਇਸ ਪਰਿਵਾਰ ਦੀ ਸਪੋਰਟ ਕਰੋ, ਤਾਂ ਜੋ ਇਹਨਾਂ ਦਾ ਜਿਹੜਾ ਬੱਚਾ ਬਚ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।